ਪਿਆਰੇ ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਗਿਆਰ੍ਹਵੀਂ ਜਮਾਤ ਦੀ ਪਾਠ ਪੁਸਤਕ ਵਿੱਚ ਦਰਜ ਸੁਹਾਗ ਅੱਸੂ ਦਾ ਕਾਜ ਰਚਾ ਪੜਾਂਗੇ। ਜੇਕਰ ਆਪਾਂ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਸੁਹਾਗ ਦੇਖਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਪਹਿਲੇ ਸੁਹਾਗ ਦੇ ਵਿੱਚ ਚੜ੍ਹ ਚੁਬਾਰੇ ਸੁੱਤਿਆਂ ਦੇ ਵਿੱਚ ਇੱਕ ਬੇਟੀ ਆਪਣੇ ਬਾਪ ਅੱਗੇ ਤਰਲਾ ਕਰਦੀ ਹੈ ਕਿ ਉਹ ਉਸਦਾ ਵਿਆਹ ਕਰ ਦੇਵੇ। ਦੂਜਾ ਸੁਹਾਗ ਬੇਟੀ ਚੰਨਣ ਦੇ ਓਹਲੇ ਵਿੱਚ ਬੇਟੀ ਆਪਣੇ ਬਾਬਲ ਨੂੰ ਦੱਸਦੀ ਹੈ ਕਿ ਉਹ ਉਸ ਲਈ ਕਿਹੋ ਜਿਹਾ ਵਰ ਲੱਭੇ। ਤੇ ਤੀਸਰਾ ਸੁਹਾਗ ਜੋ ਆਪਾਂ ਪੜ੍ਹਿਆ ਦੇਈਂ ਦੇਈਂ ਵੇ ਬਾਬਲਾ ਵਿੱਚ ਧੀ ਆਪਣੇ ਬਾਬਲ ਨੂੰ ਦੱਸਦੀ ਹੈ ਕਿ ਉਸ ਲਈ ਕਿਹੋ ਜਿਹਾ ਸਹੁਰਾ ਪਰਿਵਾਰ ਲੱਭੇ। ਹੁਣ ਜਦੋਂ ਬਾਬਲ ਨੇ ਆਪਣੀ ਧੀ ਦੀ ਇੱਛਾ ਦੇ ਅਨੁਸਾਰ ਚੰਗਾ ਵਰ ਘਰ ਲੱਭ ਕੇ ਉਸ ਦੇ ਵਿਆਹ ਦਾ ਦਿਨ ਧਰ ਦਿੱਤਾ ਹੈ, ਤਾਂ ਧੀ ਇਹ ਮਹਿਸੂਸ ਕਰਦੀ ਹੈ ਕਿ ਹੁਣ ਉਸ ਨੂੰ ਜਲਦੀ ਹੀ ਆਪਣੇ ਪੇਕਿਆਂ ਦਾ ਘਰ ਛੱਡ ਕੇ ਜਾਣਾ ਪਵੇਗਾ। ਪਰ ਧੀ ਦਾ ਕਿਉਂਕਿ ਆਪਣੇ ਪੇਕੇ ਪਰਿਵਾਰ ਨਾਲ ਅੰਤਾਂ ਦਾ ਮੋਹ ਹੈ, ਤਾਂ ਉਹ ਕੁਝ ਸਮਾਂ ਹੋਰ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦੀ ਹੈ। ਤੇ ਅੱਸੂ ਦਾ ਕਾਜ ਰਚਾ ਸੁਹਾਗ ਰਾਹੀਂ ਉਹ ਅੱਸੂ ਦੇ ਚੰਗੇ ਮੌਸਮ ਵਾਲੇ ਮਹੀਨੇ ਦੇ ਗੁਣ ਦੱਸਦੀ ਹੋਈ ਇਹ ਭਾਵ ਪ੍ਰਗਟ ਕਰਦੀ ਹੈ ਕਿ ਉਸ ਦਾ ਵਿਆਹ ਜਰਾ ਠਹਿਰ ਕੇ ਕੀਤਾ ਜਾਵੇ, ਤਾਂ ਜੋ ਉਹ ਮਾਪਿਆਂ ਦੇ ਘਰ ਕੁਝ ਸਮਾਂ ਹੋਰ ਰਹਿ ਲਵੇ। ਆਓ ਹੁਣ ਆਪਾਂ ਗੀਤ ਦੇ ਬੋਲ ਸੁਣਦੇ ਹਾਂ।
ਮੈਂ ਤੈਨੂੰ ਆਖਦੀ ਬਾਬਲਾ, ਮੇਰਾ ਅੱਸੂ ਦਾ ਕਾਜ ਰਚਾ ਵੇ ਹਾਂ। ਅੰਨ ਨਾ ਤਰੱਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਵੇ। ਬਾਬਲ ਮੈਂ ਬੇਟੀ ਮੁਟਿਆਰ, ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ।
ਮੁਟਿਆਰ ਧੀ ਆਪਣੇ ਬਾਪ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਉਹ ਉਸ ਦੇ ਵਿਆਹ ਲਈ ਕਾਹਲੀ ਨਾ ਕਰੇ ਤੇ ਉਹ ਉਸ ਦਾ ਵਿਆਹ ਹੁਣੇ ਧਰਨ ਦੀ ਬਜਾਏ ਅੱਸੂ ਦੇ ਮਹੀਨੇ ਵਿੱਚ ਧਰੇ, ਕਿਉਂਕਿ ਅੱਸੂ ਦੀ ਜਿਹੜੀ ਰੁੱਤ ਆ ਬਹੁਤ ਸੁਹਾਵਣੀ ਹੁੰਦੀ ਹੈ। ਆਪਾਂ ਦੇਖਦੇ ਹਾਂ ਕਿ ਜੇਠ ਹਾੜ ਦੇ ਵਿੱਚ ਬਹੁਤ ਗਰਮੀ ਹੁੰਦੀ ਹੈ, ਸਾਵਣ ਭਾਦੋਂ ਦੇ ਮਹੀਨੇ ਵਿੱਚ ਸਿੱਲ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਭਾਦੋਂ ਦੇ ਮਹੀਨੇ ਦੇ ਵਿੱਚ ਆਪਾਂ ਆਮ ਘਰਾਂ ਵਿੱਚ ਦੇਖਦੇ ਹਾਂ ਕਿ ਅਨਾਜ ਜਲਦੀ ਖਰਾਬ ਹੋ ਜਾਂਦਾ ਹੈ, ਸੁਸਰੀ ਪੈ ਜਾਂਦੀ ਹੈ, ਢੋਰਾ ਲੱਗ ਜਾਂਦਾ ਹੈ। ਤੇ ਅੱਸੂ ਦਾ ਮਹੀਨਾ ਜਿਹੜਾ ਉਹ ਬਹੁਤ ਜ਼ਿਆਦਾ ਸੁਹਾਵਣਾ ਹੁੰਦਾ ਹੈ, ਗਰਮੀ ਘੱਟ ਜਾਂਦੀ ਹੈ। ਤੇ ਇਸੇ ਕਰਕੇ ਧੀ ਕਹਿੰਦੀ ਹੈ ਕਿ ਅੰਨ ਨਾ ਤਰੱਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਵੇ। ਤਾਂ ਭਾਵ ਕੀ ਹੈ? ਤਰੱਕੇ ਮਤਲਬ ਖਰਾਬ ਹੋਣਾ ਤੇ ਅਮਲਾ ਤੋਂ ਭਾਵ ਹੁੰਦਾ ਹੈ ਖੱਟਾ ਹੋਣਾ।
ਜਦੋਂ ਹੁਣ ਅੱਸੂ ਦੀ ਸੁਹਾਵਣੀ ਰੁੱਤ ਹੈ ਤਾਂ ਧੀ ਕਹਿੰਦੀ ਹੈ ਕਿ ਇਸ ਮਹੀਨੇ ਕੋਠੜੀ ਵਿੱਚ ਪਿਆ ਜਿਹੜਾ ਅੰਨ ਹੈ ਉਹ ਖਰਾਬ ਨਹੀਂ ਹੁੰਦਾ ਅਤੇ ਨਾ ਹੀ ਦਹੀਂ ਖੱਟਾ ਹੁੰਦਾ ਹੈ। ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ। ਠੀਕ ਹੈ ਕਿ ਉਸ ਦੀ ਮੁਟਿਆਰ ਧੀ ਹੈ ਤੇ ਉਸ ਦਾ ਵਿਆਹ ਕਰਨਾ ਉਸ ਦਾ ਧਰਮ ਹੈ, ਪਰ ਇਸ ਲਈ ਉਹ ਜਰਾ ਠਹਿਰ ਜਾਵੇ ਤਾਂ ਜੋ ਉਹ ਆਪਣੇ ਮਾਪਿਆਂ ਦੇ ਘਰ ਦਾ ਆਨੰਦ ਕੁਝ ਸਮਾਂ ਹੋਰ ਲੈ ਸਕੇ।
ਅੰਦਰ ਛੜੀਏ ਬਾਹਰ ਦਲੀਏ, ਦਿੱਤਾ ਸੂ ਕਾਜ ਰਚਾ। ਬਾਬਲ ਮੈਂ ਬੇਟੀ ਮੁਟਿਆਰ। ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ।
ਅੰਦਰ ਛੜੀਏ ਬਾਹਰ ਦਲੀਏ ਦਿੱਤਾ ਸੂ ਕਾਜ ਰਚਾ। ਧੀ ਕਹਿੰਦੀ ਹੈ ਕਿ ਉਸਦੇ ਬਾਪ ਨੇ ਉਸ ਦੀਆਂ ਭਾਵਨਾਵਾਂ ਦੀ ਪਰਵਾਹ ਕੀਤੇ ਬਿਨਾਂ ਉਸ ਦਾ ਵਿਆਹ ਧਰ ਦਿੱਤਾ ਹੈ। ਫਲਸਰੂਪ ਘਰ ਦੇ ਅੰਦਰ ਅਤੇ ਬਾਹਰ ਅੰਨ ਨੂੰ ਛੜ ਕੇ ਸਾਫ਼ ਕਰਨ, ਦਲਣ ਤੇ ਪੀਹਣ ਦਾ ਕੰਮ ਆਰੰਭ ਹੋ ਗਿਆ ਹੈ। ਬੱਚਿਓ, ਪੁਰਾਣੇ ਸਮੇਂ ਦੇ ਵਿੱਚ ਅਨਾਜ ਨੂੰ ਛੰਡਣਾ, ਸਾਫ਼ ਕਰਨਾ ਤੇ ਫਿਰ ਦਲ ਕੇ ਆਟਾ ਪੀਸਣਾ, ਇਹ ਸਭ ਕੰਮ ਘਰ ਹੀ ਕੀਤੇ ਜਾਂਦੇ ਸੀ। ਇਸ ਤਰ੍ਹਾਂ ਧੀ ਦੇ ਘਰ ਵਿਆਹ ਦੀਆਂ ਤਿਆਰੀਆਂ ਆਰੰਭ ਹੋ ਚੁੱਕੀਆਂ ਹਨ। ਪਰ ਬੇਟੀ ਕੀ ਚਾਹੁੰਦੀ ਹੈ? ਬਾਬਲ ਮੈਂ ਬੇਟੀ ਮੁਟਿਆਰ। ਠੀਕ ਹੈ ਕਿ ਉਹ ਮੁਟਿਆਰ ਹੋ ਚੁੱਕੀ ਹੈ, ਉਸ ਦਾ ਵਿਆਹ ਕਰਨਾ ਉਸ ਦੇ ਬਾਪ ਦਾ ਧਰਮ ਹੈ, ਪਰ ਉਹ ਚਾਹੁੰਦੀ ਹੈ ਕਿ ਉਸ ਦਾ ਬਾਬਲ ਉਸ ਦਾ ਵਿਆਹ ਜਰਾ ਠਹਿਰ ਕੇ ਕਰੇ ਤਾਂ ਜੋ ਉਹ ਕੁਝ ਹੋਰ ਸਮਾਂ ਆਪਣੇ ਮਾਪਿਆਂ ਦੇ ਘਰ ਰਹਿ ਸਕੇ, ਆਪਣਾ ਸਮਾਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਬਤੀਤ ਕਰ ਸਕੇ।
ਬਾਬਲ ਮੇਰੇ ਨੇ ਦਾਜ ਬਹੁਤ ਦਿੱਤਾ, ਮੋਤੀ ਦਿੱਤੇ ਅਨਤੋਲ। ਬਾਬਲ ਮੈਂ ਬੇਟੀ ਮੁਟਿਆਰ। ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ।
ਧੀ ਕੀ ਚਾਹੁੰਦੀ ਸੀ ਕਿ ਉਸ ਦਾ ਬਾਬਲ ਉਸ ਦਾ ਵਿਆਹ ਜਰਾ ਠਹਿਰ ਕੇ ਕਰਦਾ। ਇਸੇ ਕਰਕੇ ਉਹ ਅੱਸੂ ਦੀ ਸੁਹਾਵਣੀ ਰੁੱਤ ਦਾ ਜ਼ਿਕਰ ਕਰਦੀ ਹੈ, ਪਰ ਉਸ ਦੇ ਬਾਪ ਨੇ ਉਸ ਦੀਆਂ ਭਾਵਨਾਵਾਂ ਦੀ ਪਰਵਾਹ ਕੀਤੇ ਬਗੈਰ ਉਸ ਦਾ ਵਿਆਹ ਕਰ ਦਿੱਤਾ। ਤੇ ਧੀ ਦੱਸਦੀ ਹੈ ਕਿ ਬਾਬਲ ਮੇਰੇ ਦਾਜ ਬਹੁਤ ਦਿੱਤਾ, ਕਿ ਉਸ ਦੇ ਬਾਬਲ ਨੇ ਉਸ ਨੂੰ ਬਹੁਤ ਸਾਰਾ ਦਾਜ ਦਿੱਤਾ, ਮੋਤੀ ਦਿੱਤੇ ਅਣਤੋਲ। ਮੋਤੀ ਭਾਵ ਬਹੁਤ ਕੀਮਤੀ ਚੀਜ਼ਾਂ, ਅਣਤੋਲ ਜਿਨ੍ਹਾਂ ਦਾ ਤੋਲ ਨਾ ਦੱਸਿਆ ਜਾ ਸਕੇ, ਬੇਅੰਤ। ਉਹ ਕਹਿੰਦੀ ਹੈ ਕਿ ਉਸਦੇ ਬਾਪ ਨੇ ਉਸ ਨੂੰ ਬੇਅੰਤ ਕੀਮਤੀ ਚੀਜ਼ਾਂ ਦਾਜ ਵਿੱਚ ਦੇ ਕੇ ਉਸ ਨੂੰ ਘਰੋਂ ਤੋਰ ਦਿੱਤਾ।
ਧੀ ਕਹਿੰਦੀ ਹੈ ਕਿ ਭਾਵੇਂ ਉਹ ਮੁਟਿਆਰ ਹੋ ਚੁੱਕੀ ਹੈ ਤੇ ਉਸ ਦਾ ਵਿਆਹ ਕਰਨਾ ਉਸ ਦੇ ਬਾਪ ਦਾ ਧਰਮ ਹੈ, ਪਰ ਉਹ ਉਸ ਦਾ ਵਿਆਹ ਜਰਾ ਠਹਿਰ ਕੇ ਕਰਦਾ ਤਾਂ ਜੋ ਉਹ ਮਾਪਿਆਂ ਦੇ ਘਰ ਦਾ ਆਨੰਦ ਕੁਝ ਸਮਾਂ ਹੋਰ ਲੈ ਸਕਦੀ।
ਦਾਜ ਤੇ ਦਾਨ ਬਹੁਤ ਦਿੱਤਾ, ਦਿੱਤੇ ਸੂ ਹਸਤ ਲਦਾ। ਹਸਤਾਂ ਦੇ ਪੈਰੀ ਬਾਬਲ ਝਾਂਜਰਾਂ, ਛਣਕਾਰ ਪੈਂਦੀ ਜਾ। ਓਏ ਬਾਬਲ ਮੈਂ ਬੇਟੀ ਪਰਨਾ, ਬਾਬਲ ਧਰਮੀ ਮੈਂ ਬੇਟੀ ਪਰਨਾ।
ਦਾਜ ਤੇ ਦਾਨ ਬਹੁਤ ਦਿੱਤਾ, ਦਿੱਤਾ ਸੂ ਹਸਤ ਲਦਾ। ਹਸਤਾਂ ਦੇ ਪੈਰੀਂ ਬਾਬਲ ਝਾਂਜਰਾਂ, ਛਣਕਾਰ ਪੈਂਦੀ ਜਾ। ਉਹ ਕਹਿੰਦੀ ਹੈ ਕਿ ਉਹਦੇ ਬਾਪ ਨੇ ਜਦੋਂ ਉਹਦਾ ਵਿਆਹ ਕੀਤਾ ਤਾਂ ਉਹਨੂੰ ਬਹੁਤ ਜ਼ਿਆਦਾ ਜਿਹੜਾ ਦਾਜ ਤੇ ਦਾਨ ਆ ਉਹ ਦਿੱਤਾ। ਹੱਥ, ਹਸਤ ਕੀ ਹੁੰਦਾ? ਹਾਥੀ। ਕਹਿੰਦੀ ਹਾਥੀ ਲੱਦ ਲੱਦ ਕੇ ਜਿਹੜਾ ਉਹਦੇ ਬਾਬਲ ਨੇ ਉਹਨੂੰ ਜਿਹੜਾ ਦਾਜ ਆ, ਦਾਨ ਹੈ, ਉਹ ਦਿੱਤਾ। ਹਾਥੀਆਂ ਦੇ ਪੈਰੀਂ ਝਾਂਜਰਾਂ ਪਾਈਆਂ ਹੋਈਆਂ ਹਨ ਤੇ ਹਾਥੀ ਉਹਨਾਂ ਦੀ ਛਣਕਾਰ ਪਾਉਂਦੇ ਜਾ ਰਹੇ ਹਨ। ਉਹ ਬਾਬਲ ਮੈਂ ਬੇਟੀ ਪਰਨਾ। ਪਰਨਾ ਕੀ ਹੁੰਦਾ? ਵਿਆਹ। ਪਰਨਾ ਤੋਂ ਭਾਵ ਵਿਆਹ। ਉਹ ਬਾਬਲ ਧਰਮੀ ਮੈਂ ਬੇਟੀ ਪਰਨਾ। ਤੇ ਕਹਿੰਦੀ ਹੈ ਕਿ ਉਸਦੇ ਧਰਮੀ ਬਾਪ ਨੇ ਆਪਣਾ ਫਰਜ਼ ਸਮਝਦਿਆਂ ਆਪਣੀ ਮੁਟਿਆਰ ਧੀ ਦਾ ਵਿਆਹ ਕਰ ਦਿੱਤਾ ਹੈ, ਜਦ ਕਿ ਉਹ ਚਾਹੁੰਦੀ ਸੀ ਕਿ ਉਹ ਉਸ ਦਾ ਵਿਆਹ ਕੁਝ ਸਮਾਂ ਠਹਿਰ ਕੇ ਕਰਦਾ ਤਾਂ ਜੋ ਉਹ ਆਪਣੇ ਮਾਪਿਆਂ ਦਾ ਘਰ ਦਾ ਆਨੰਦ ਕੁਝ ਸਮਾਂ ਹੋਰ ਲੈ ਲੈਂਦੀ। ਹੁਣ ਆਪਾਂ ਅੱਸੂ ਦਾ ਕਾਜ ਰਚਾ ਸੁਹਾਗ ਨਾਲ ਸੰਬੰਧਿਤ ਵਸਤੂਨਿਸ਼ਠ ਪ੍ਰਸ਼ਨ ਕਰਦੇ ਹਾਂ। ਅੱਸੂ ਦਾ ਕਾਜ ਰਚਾ ਸੁਹਾਗ ਕਿਸ ਵੱਲੋਂ ਕਿਸ ਨੂੰ ਸੰਬੋਧਿਤ ਹੈ? ਤਾਂ ਆਪਾਂ ਪੜ੍ਹਦੇ ਹਾਂ ਕਿ ਮੈਂ ਤੈਨੂੰ ਆਖਦੀ ਬਾਬਲਾ। ਮੈਂ ਮਤਲਬ ਮੁਟਿਆਰ ਧੀ। ਕਿਹਨੂੰ ਕਹਿ ਰਹੀ ਹੈ? ਬਾਬਲ ਨੂੰ। ਇਸ ਤਰ੍ਹਾਂ ਕਿਸ ਵੱਲੋਂ ਹੋ ਗਿਆ? ਮੁਟਿਆਰ ਧੀ ਵੱਲੋਂ। ਕਿਹਨੂੰ ਹੋ ਗਿਆ ਸੰਬੋਧਿਤ ਇਹ? ਬਾਬਲ ਨੂੰ। ਤਾਂ ਆਪਣੇ ਕੋਲੇ ਪਹਿਲੀ ਹੀ ਆਪਸ਼ਨ ਹੈ ਧੀ ਵੱਲੋਂ ਬਾਬਲ ਨੂੰ, ਦੂਜਾ ਬਾਬਲ ਵੱਲੋਂ ਧੀ ਨੂੰ ਹੈ, ਮਾਂ ਵੱਲੋਂ ਧੀ ਨੂੰ ਹੈ ਜਾਂ ਬਾਬਲ ਵੱਲੋਂ ਮਾਂ ਨੂੰ। ਇਹ ਸਾਰੀਆਂ ਆਪਸ਼ਨਾਂ ਗਲਤ ਨੇ। ਦੂਜਾ ਪ੍ਰਸ਼ਨ ਆਪਣੇ ਕੋਲੇ ਹੈ, ਬੇਟੀ ਆਪਣੇ ਬਾਬਲ ਨੂੰ ਕਿਹੜੇ ਮਹੀਨੇ ਵਿੱਚ ਵਿਆਹ ਕਰਨ ਲਈ ਕਹਿੰਦੀ ਹੈ? ਤਾਂ ਪਹਿਲੀ ਲਾਈਨ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ, ਮੈਂ ਤੈਨੂੰ ਆਖਦੀ ਬਾਬਲਾ ਮੇਰਾ ਅੱਸੂ ਦਾ ਕਾਜ ਰਚਾ ਆਵੇ। ਹਾਂ, ਇੱਥੇ ਅੱਸੂ ਦੇ ਮਹੀਨੇ, ਤਾਂ ਇਹਦਾ ਉੱਤਰ ਹੈ ਅੱਸੂ ਮਹੀਨਾ।
ਤੀਜਾ ਪ੍ਰਸ਼ਨ ਹੈ ਆਪਣੇ ਕੋਲ, ਕਿਹੜੇ ਮਹੀਨੇ ਵਿੱਚ ਦੁੱਧ ਦਹੀਂ ਜਲਦੀ ਖੱਟਾ ਨਹੀਂ ਹੁੰਦਾ? ਇੱਥੇ ਧੀ ਕਹਿ ਰਹੀ ਹੈ, ਅੰਨ ਨਾ ਤਰੱਕੇ ਕੋਠਲੀ ਤੇਰੇ ਦਹੀਂ ਨਾ ਅਮਲਾ ਜਾਵੇ। ਤਰੱਕੇ ਹੁੰਦਾ ਹੈ ਖਰਾਬ ਹੋਣਾ, ਅਮਲਾ ਹੁੰਦਾ ਖੱਟਾ। ਤੇ ਇੱਥੇ ਇਹ ਕਹਿ ਰਹੀ ਹੈ ਕਿ ਜੇ ਅੱਸੂ ਦਾ ਮਹੀਨਾ ਸੁਹਾਵਣੀ ਰੁੱਤ ਹੈ, ਜਿਹੜਾ ਅੰਨ ਹੈ ਕੋਠਲੀਆਂ ਦੇ ਵਿੱਚ ਪਿਆ ਉਹ ਖਰਾਬ ਨਹੀਂ ਹੁੰਦਾ, ਜਿਹੜਾ ਦੁੱਧ ਦਹੀਂ ਹੈ ਉਹ ਵੀ ਜਿਹੜਾ ਖੱਟਾ ਨਹੀਂ ਹੁੰਦਾ। ਤਾਂ ਫਿਰ ਇਹਦਾ ਸਹੀ ਉੱਤਰ ਹੈ ਅੱਸੂ ਮਹੀਨਾ। ਅਗਲਾ ਪ੍ਰਸ਼ਨ ਆਪਣੇ ਕੋਲੇ, ਅੱਸੂ ਦਾ ਕਾਜ ਰਚਾ ਲੋਕ ਗੀਤ ਵਿੱਚ ਧੀ ਬਾਬਲ ਲਈ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਕਰਦੀ ਹੈ? ਬੇਬਾਵਲ ਧਰਮੀ, ਮੈਂ ਬੇਟੀ ਮੁਟਿਆਰ। ਤਾਂ ਇੱਥੇ ਆਪਣੇ ਕੋਲੇ ਰਾਜਾ, ਦਾਨੀ, ਤਾਂ ਇਹਦਾ ਆਪਣਾ ਉੱਤਰ ਹੈਗਾ ਧਰਮੀ। ਅਗਲਾ ਪ੍ਰਸ਼ਨ, ਬਾਬਲ ਨੇ ਧੀ ਨੂੰ ਦਾਜ ਵਿੱਚ ਕੀ ਦਿੱਤਾ? ਕਹਿੰਦੀ ਬਾਬਲ ਮੇਰੇ ਦਾਜ ਬਹੁਤ ਦਿੱਤਾ, ਮੋਤੀ ਦਿੱਤੇ ਅਨਤੋਲ। ਤਾਂ ਕੀ ਦਿੱਤਾ ਇੱਥੇ ਆਪਣੇ ਕੋਲੇ? ਅਨਤੋਲ ਮੋਤੀ। ਅਗਲਾ ਪ੍ਰਸ਼ਨ, ਅੱਸੂ ਦਾ ਕਾਜ ਰਚਾ ਲੋਕ ਗੀਤ ਵਿੱਚ ਬਾਬਲ ਨੇ ਧੀ ਦੇ ਵਿਆਹ ਲਈ ਕਿੰਨਾ ਦਾਜ ਦਿੱਤਾ? ਇੱਥੇ ਕਹਿੰਦੇ ਦਾਜ ਤੇ ਦਾਨ ਬਹੁਤ ਦਿੱਤਾ, ਦਿੱਤੇ ਸੋ ਹਸਤ ਲਦਾ। ਹਸਤ ਤੋਂ ਭਾਵ ਕੀ ਹੈ? ਹਸਤ ਤੋਂ ਭਾਵ ਹੈ ਹਾਥੀ। ਤਾਂ ਆਪਣੇ ਕੋਲੇ ਸਹੀ ਆਪਸ਼ਨ ਹੈ ਜਿਹੜੀ ਹਾਥੀ ਲੱਦ ਕੇ ਜਿਹੜਾ ਦਾਜ ਦਿੱਤਾ। ਅੱਗੇ ਕਹਿੰਦੇ ਅੱਸੂ ਦਾ ਕਾਜ ਰਚਾ ਲੋਕ ਗੀਤ ਵਿੱਚ ਅੰਨ ਦਹੀਂ ਦਾ ਜ਼ਿਕਰ ਕਿਹੜੇ ਪ੍ਰਸੰਗ ਦੇ ਵਿੱਚ ਆਇਆ ਹੈ?
ਤੇ ਇਹਦਾ ਸਹੀ ਉੱਤਰ ਹੈ ਅੱਸੂ ਮਹੀਨੇ ਦੀ ਸੁਹਾਵਣੀ ਰੁੱਤ ਦੇ ਪ੍ਰਸੰਗ ਵਿੱਚ। ਅਗਲਾ ਪ੍ਰਸ਼ਨ ਆਪਣੇ ਕੋਲ ਹੈ, ਅੱਸੂ ਦਾ ਕਾਜ ਰਚਾ ਲੋਕ ਗੀਤ ਵਿੱਚ ਝਾਂਜਰਾਂ ਕਿਹਨਾਂ ਦੇ ਪੈਰੀ ਹਨ? ਆਪਾਂ ਪੜ੍ਹਿਆ, ਹਸਤਾਂ ਦੇ ਪੈਰੀ ਬਾਵਲ ਝਾਂਜਰਾਂ, ਛਣਕਾਰ ਪੈਂਦੀ ਜਾ। ਹਸਤਾਂ ਭਾਵ ਹਾਥੀ, ਹਾਥੀਆਂ ਦੇ। ਤਾਂ ਇਹਦਾ ਸਹੀ ਉੱਤਰ ਹੈ ਹਾਥੀਆਂ ਦੇ।
ਹੁਣ ਆਪਾਂ ਅੱਸੂ ਦਾ ਕਾਜ ਰਚਾ ਲੋਕ ਗੀਤ ਨਾਲ ਸੰਬੰਧਿਤ ਅਭਿਆਸ ਵਿੱਚ ਦਰਜ ਪ੍ਰਸ਼ਨ ਕਰਦੇ ਹਾਂ। ਪਹਿਲਾ ਪ੍ਰਸ਼ਨ ਇਹਦੇ ਵਿੱਚ ਆਪਣੇ ਕੋਲ ਬਣਦਾ ਹੈ, ਜੋ ਕਿ ਅਭਿਆਸ ਦੇ ਵਿੱਚ ਦਸਵੇਂ ਨੰਬਰ ਤੇ ਦਰਜ ਹੈ। ਅੱਸੂ ਦਾ ਕਾਜ ਰਚਾ ਲੋਕ ਗੀਤ ਵਿੱਚ ਅੱਸੂ ਦੇ ਮਹੀਨੇ ਤੇ ਕਿਉਂ ਜ਼ੋਰ ਦਿੱਤਾ ਗਿਆ ਹੈ? ਪੜ੍ਹਿਆ ਕਿ ਬੇਟੀ ਆਪਣੇ ਬਾਬਲ ਨੂੰ ਕੀ ਕਹਿੰਦੀ ਹੈ? ਮੈਂ ਤੈਨੂੰ ਆਖਦੀ ਬਾਬਲਾ ਮੇਰਾ ਅੱਸੂ ਦਾ ਕਾਜ ਰਚਾਵੇ। ਕਾਜ ਰਚਾਉਣਾ ਵਿਆਹ ਰੱਖਣਾ। ਤਾਂ ਅੱਸੂ ਦੇ ਮਹੀਨੇ ਤੇ ਕਹਿੰਦੀ ਹੈ ਕਿ ਉਹਦਾ ਵਿਆਹ ਅੱਸੂ ਦੇ ਮਹੀਨੇ ਵਿੱਚ ਕੀਤਾ ਜਾਵੇ। ਕਿਉਂ ਜ਼ੋਰ ਦਿੰਦੀ ਹੈ? ਇੱਕ ਤਾਂ ਉਸਦਾ ਮੁੱਖ ਮਕਸਦ ਹੈ ਤਾਂ ਕਿ ਉਹ ਆਪਣੇ ਮਾਪਿਆਂ ਦੇ ਘਰ ਥੋੜ੍ਹਾ ਸਮਾਂ ਹੋਰ ਠਹਿਰ ਸਕੇ, ਮਾਪਿਆਂ ਦੇ ਘਰ ਦਾ ਕੋਈ ਸਮਾਂ ਆਨੰਦ ਹੋਰ ਲੈ ਸਕੇ। ਉਂਝ ਵੀ ਅੱਸੂ ਦਾ ਮਹੀਨਾ ਵਿਆਹ ਲਈ ਸ਼ੁਭ ਹੁੰਦਾ ਹੈ। ਇਸ ਮਹੀਨੇ ਵਿੱਚ ਰੁੱਤ ਬਹੁਤ ਸੁਹਾਵਣੀ ਹੁੰਦੀ ਹੈ। ਇਸ ਕਰਕੇ ਧੀ ਆਪਣੇ ਬਾਬਲ ਨੂੰ ਆਪਣਾ ਵਿਆਹ ਅੱਸੂ ਦੇ ਮਹੀਨੇ ਵਿੱਚ ਕਰਨ ਲਈ ਕਹਿੰਦੀ ਹੈ। ਅਗਲਾ ਪ੍ਰਸ਼ਨ ਆਪਣੇ ਕੋਲ ਹੈ ਕਿ ਅੱਸੂ ਦਾ ਕਾਜ ਰਚਾ ਵਿੱਚ ਅੰਨ ਦਹੀਂ ਦਾ ਜ਼ਿਕਰ ਕਿਸ ਪ੍ਰਸੰਗ ਵਿੱਚ ਕੀਤਾ ਗਿਆ ਹੈ? ਇਹਦਾ ਜ਼ਿਕਰ ਅੱਸੂ ਮਹੀਨੇ ਦੀ ਸੁਹਾਵਣੀ ਰੁੱਤ ਦੇ ਪ੍ਰਸੰਗ ਵਿੱਚ ਕੀਤਾ ਗਿਆ ਹੈ।